ਅੱਛਾ, ਜਿਹੜਾ ਪਹਿਲਾਂ ਕਹਿੰਦੇ ਸੀ ਕਿ ਜ਼ਿਆਦਾ ਬੱਚੇ ਕਹਿੰਦੇ, ਜਿਹੜਾ ਕਹਿੰਦੇ ਸੀ ਝਾੜਦਾ।
ਕੀ ਹਾਲ ਹੈ ਜੀ? ਕੈਸੇ ਹੋ ਬਾਬਾ ਜੀ?
ਮਾਨਯੋਗ SSP Patiala Sardar Nanak Singh ji, ਮਾਨਯੋਗ ਨਾਭਾ DSP Nabha ਜੀ ਅਤੇ ਬਹੁਤ ਹੀ ਪਿਆਰੇ ਪੰਡ ਸਾਰੇ ਜਿਨ੍ਹਾਂ ਨੇ ਪੰਜਾਬ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੀ ਸ਼ੁਰੂਆਤ ਅੱਜ ਆਪਾਂ ਪਿੰਡ ਰੋਟੀ ਬਖਤਾ ਤੋਂ।
970 91 00 200, ਇਹ ਨੰਬਰ ਤੁਹਾਨੂੰ ਵੈਸੇ ਵੀ ਸ਼ੇਅਰ ਕਰ ਦਿੰਦੇ ਆ ਜੀ। WhatsApp ਤੇ ਜਿੰਨੇ ਸਾਡੇ ਗਰੁੱਪ ਹੈਗੇ ਆ ਪਟਿਆਲਾ ਦਿਹਾਤੀ ਦੇ ਬਣੇ, ਸਾਰਿਆਂ ਦੇ ਵਿੱਚ ਸ਼ੇਅਰ ਕਰ ਦਿੰਦੇ ਆ। ਇਹ ਪੁਲਿਸ ਦਾ ਹੈਲਪਲਾਈਨ ਨੰਬਰ ਹੈ, ਤੁਸੀਂ ਇੱਕ ਵਾਰੀ ਕਾਲ ਕਰਨਾ ਇਹਦੇ ਤੇ, ਇਹਦੀ ਜਾਂਚ ਹੋਊਗੀ। ਏਦਾਂ ਨਹੀਂ ਵੀ ਕਿਸੇ ਨੇ ਚੋਰ ਚੋਰ ਹੋਏ, ਸਾਰਾ ਪਿੰਡ ਉੱਧਰ ਨੂੰ ਭੱਜ ਜਾਂਦਾ, ਠੀਕ ਹੈ ਜੀ। ਹੋ ਸਕਦਾ ਕੋਈ ਨਸ਼ੇ ਦਾ ਵਪਾਰ ਕਰਨ ਵਾਲੇ ਰੌਲਾ ਉੱਥੇ ਸ਼ਿਕਾਇਤਾਂ ਉਹ ਵੀ ਕਰਨਗੇ ਜੀ, ਲੇਕਿਨ ਜਿਹੜਾ ਆਮ ਬੰਦਾ, ਕੋਈ ਪਿੰਡ ਦਾ ਮੋਹਤਬਰ ਸੱਜਣ, ਕੋਈ ਸਰਪੰਚ ਜਾਂ ਮੈਂਬਰ ਪੰਚਾਇਤ ਉੱਥੇ ਫੋਨ ਕਰੇਗਾ, ਉਹਦੇ ਤੇ ਤੁਰੰਤ ਕਾਰਵਾਈ ਹੋਏਗੀ। ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਛੱਡਣ ਆਏ ਹੋਏ ਆ, ਅਮਲੋਹ ਗਿਆ, ਸੰਗਰੂਰ ਗਿਆ, ਬਨੂੜ ਗਿਆ, ਮੋਹਾਲੀ 'ਚ ਗਿਆ। ਮੈਂ ਕਿਹਾ ਨਸ਼ਾ ਕਿੱਥੋਂ ਮਿਲਦਾ ਜੀ? ਉਹ ਕਹਿੰਦੇ ਜੀ ਰੋਟੀ ਪੁਲ। ਮੇਰਾ ਸਿਰ ਨਾ ਸ਼ਰਮ ਨਾਲ ਨੀਵਾਂ ਹੋ ਜਾਂਦਾ ਜੀ ਮੰਨ ਲਓ ਜਾਂ। ਤੇ ਮੈਂ SSP ਸਾਹਿਬ ਨੂੰ ਕਿਹਾ ਵੀ ਪਹਿਲਾਂ ਆਪਾਂ ਰੋਟੀ ਪੁਲ ਤੋਂ ਸ਼ੁਰੂਆਤ ਕਰਨੀ ਹੈ ਇਹਦੀ। ਇਹ ਸੈਂਟਰ ਬਣਿਆ ਹੋਇਆ ਹੈਗਾ ਕਿ ਨਹੀਂ ਹੈਗਾ ਜੀ?
ਤੇ ਆਪਣੀਆਂ ਜਾਨਾਂ ਵਾਰੀਆਂ ਹਨ, ਥਾਂ ਥਾਂ ਤੇ ਜੇਲ੍ਹਾਂ ਦੇ ਵਿੱਚ ਜਾ ਕੇ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਸਰਕਾਰਾਂ ਵੱਲੋਂ ਬਹੁਤ ਸਤਿਕਾਰ ਮਿਲਿਆ ਹੈ। ਹੁਣ ਤੱਕ ਉਹਨਾਂ ਦੇ ਪਰਿਵਾਰ ਨੂੰ ਸਤਿਕਾਰ ਮਿਲਦਾ ਆ ਰਿਹਾ ਹੈ। ਜਿਹੜਾ ਵੀ ਸਰਕਾਰਾਂ ਕੰਮ ਕਰਦੇ ਉਹਨਾਂ ਨੂੰ ਮਾਣ ਸਤਿਕਾਰ ਮਿਲਦਾ ਹੀ ਹੈ। ਇਸ ਕਰਕੇ ਜਿਸ ਤਰ੍ਹਾਂ ਸਰਦਾਰ ਅਜੀਤ ਸਿੰਘ ਦੇ ਪਰਿਵਾਰ ਨੂੰ ਹੁਣ ਤੱਕ ਮਾਣ ਸਤਿਕਾਰ ਮਿਲਦਾ ਆ ਰਿਹਾ ਹੈ, ਇਸ ਤਰ੍ਹਾਂ ਹੀ ਜੋ ਸਰਕਾਰ ਨਸ਼ਿਆਂ ਦੇ ਵਿਰੁੱਧ ਕੰਮ ਕਰੇਗੀ, ਉਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਵੱਲੋਂ ਸਤਿਕਾਰ ਮਿਲੂਗਾ ਅਤੇ ਮਿਲਦਾ ਰਹੇਗਾ। ਇਸ ਦੀ ਜੋ ਯੁੱਧ ਦੇ ਵਿਰੁੱਧ ਅੱਜ ਆਪਾਂ ਨਸ਼ਿਆਂ ਦੇ ਵਿਰੁੱਧ ਸ਼ੁਰੂ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਸਰਦਾਰ ਬਲਬੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਸਾਹਿਬ ਪਹੁੰਚੇ।
ਕਿੱਦਾਂ ਕਰਨਾ ਚਾਹੁੰਦੇ ਹੋ ਕਿ ਤੁਹਾਡੀ ਕੁਆਲੀਫਿਕੇਸ਼ਨ ਦੇ ਮੁਤਾਬਿਕ ਜਾਂ ਤੁਹਾਡੇ ਇੰਟਰਸਟ ਦੇ ਮੁਤਾਬਿਕ ਜਿਹੜਾ ਬੱਚਾ ਹੈਗਾ, ਉਹ ਹੁਣ ਜਿੱਦਾਂ ਆਰਸੈਟੀ ਦੇ ਲੋਨ ਮਿਲਦਾ ਹੈਗਾ ਜਾਂ ਬਾਕੀ ਕੋਰਸਸ ਹੋ ਗਏ, ਭਾਵੇਂ ਕੁਕਿੰਗ ਕੋਰਸ ਹੋ ਗਿਆ, ਇਲੈਕਟ੍ਰੀਸ਼ੀਅਨ ਕੋਰਸ ਹੋ ਗਿਆ, ਡਰਾਈਵਿੰਗ ਕੋਰਸ ਵਾਸਤੇ ਜੇਕਰ ਕੋਈ ਤੋਂ ਬਾਹਰ ਨਿਕਲ ਕੇ ਹਰ ਕੋਈ ਜੇ ਰੋਜ਼ਗਾਰ ਕਰਦਾ ਹੈ, ਉਹਨੂੰ ਇੱਕ ਤਾਂ ਆਪਣੀ ਇੰਪੋਰਟੈਂਸ ਸਮਝ ਆਉਂਦੀ ਹੈ, ਥੋੜਾ ਬਿਜ਼ੀ ਰਹਿੰਦਾ ਹੈਗਾ, ਸੁਸਾਇਟੀ 'ਚ ਵਾਪਸ ਰਲਣਾ ਮਿਲਣਾ ਸ਼ੁਰੂ ਕਰਦਾ ਹੈਗਾ। ਪਰ ਜੇਕਰ ਕਿਸੇ ਨੂੰ ਲੋਕਾਂ ਦੀ ਕਿੱਦਾਂ ਹੈਂਡ ਹੋਲਡਿੰਗ ਕਰਕੇ ਆਪਾਂ ਉਹਨਾਂ ਨੂੰ ਬਾਹਰ ਵੀ ਕੱਢਣਾ ਹੈਗਾ ਤੇ ਅੱਗੇ ਉਹਨਾਂ ਨੂੰ
ਵਿੱਚ ਨਾ ਜਿਹੜੀ ਯੁੱਧ ਨਸ਼ੇ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਹੈ, ਜਿਹਦੀ ਸ਼ੁਰੂਆਤ ਕੀਤੀ ਹੈ ਜੀ ਚੰਡੀਗੜ੍ਹ ਤੋਂ, ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਨਵੀਨਰ ਹੈ, ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਔਰ ਤਹੱਈਆ ਕਰਕੇ ਅਸੀਂ ਇਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਜੀ ਅਗਲੇ 3-4 ਮਹੀਨੇ ਦੇ ਵਿੱਚ। ਔਰ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਕਿ ਜਿਹੜੇ ਅਫਸਰ ਸਾਹਿਬਾਨ ਆ, ਉਹਨਾਂ ਨੂੰ ਸਾਰਿਆਂ ਨੂੰ ਵੀ ਪਰਫਾਰਮ ਕਰੋ ਔਰ ਪੈਰਿਸ਼, ਔਰ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਜਾਂ ਤਾਂ ਪੰਜਾਬ ਛੱਡ ਦਿਓ ਤੇ ਨਹੀਂ ਜਿਹੜਾ ਇਹ ਕੰਮ ਛੱਡ ਦਿਓ, ਧੰਦਾ ਇਹ ਨਹੀਂ ਚੱਲੇਗਾ। ਨਸ਼ਾ, ਜਿਹੜੇ ਨਸ਼ੇ ਦੇ ਵਪਾਰੀ ਆ ਔਰ ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਆ। ਉਹ ਮਰੀਜ਼ ਆ, ਉਹਨਾਂ ਦਾ ਅਸੀਂ ਇਲਾਜ ਕਰਾਂਗੇ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਔਰ ਕੰਮ ਤੇ ਲਾਵਾਂਗੇ। ਉਹਦੇ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਵੀ ਦਿਆਂਗੇ, ਪੈਸੇ, ਮਤਲਬ ਜਿਹੜੀ ਉਹਨਾਂ ਦੀ ਡਿਫਰੈਂਟ ਕਾਈਂਡ ਦੀ ਜਿਹੜੀਆਂ ਸਕੀਮਾਂ ਹੈਗੀਆਂ, ਉਹਨਾਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਕੰਮ ਧੰਦਾ ਸ਼ੁਰੂ ਵੀ ਕਰਾਵਾਂਗੇ। ਉਹਨਾਂ ਨੂੰ ਜਿਹੜੀ ਜਿਹੜੀ ਸਾਡੀ ਜਵਾਨੀ ਆ, ਜਿਹੜੀ ਨਸ਼ਿਆਂ ਦੇ ਰਾਹ ਪੈ ਗਈ ਆ, ਉਹਨੂੰ ਮੋੜ ਕੇ ਲਿਆ ਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਉਹਨਾਂ ਨੂੰ ਤਰੱਕੀ ਵਾਲੇ ਰਸਤੇ ਤੇ ਪਾਉਣਾ ਔਰ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਪੰਜਾਬ ਚੋਂ ਭਜਾਉਣਾ ਜੀ। ਮਤਲਬ ਉਹ ਆਪ ਹੀ ਮਤਲਬ ਸਟੇਟਮੈਂਟ ਦੇ ਕੇ ਫਸ ਗਏ, ਉਹਨਾਂ ਦੇ ਸਾਰੇ ਪੋਜ਼ਿਟਿਵ ਆਣਗੇ। ਸਾਡੇ 'ਚ ਕੋਈ ਬੰਦਾ ਨਸ਼ਾ ਤਸਕਰ ਨਹੀਂ, ਸਾਨੂੰ ਕੋਈ ਸ਼ੱਕ ਨਹੀਂ ਹੈ ਜੀ।
ਜੇ ਕਹਿੰਦੇ ਕਿ ਤਿਆਰ ਹੋ ਤੁਸੀਂ ਵੀ ਤਿਆਰ?
ਅਸੀਂ ਬਿਲਕੁਲ ਤਿਆਰ ਹਾਂ ਜੀ। ਉਹ ਪਹਿਲਾਂ ਜਿਹੜੇ ਜਿਹੜੇ ਮਤਲਬ ਜਿਹੜਾ ਇਹ ਜਿਹੜੀ ਇਹ ਵਾਲੀਆਂ ਗੱਲਾਂ ਹੁੰਦੀਆਂ ਨਾ ਜੀ, ਇਹ ਹੁੰਦਾ ਕਿ ਜਿਹੜਾ ਮੇਨ ਇਸ਼ੂ ਆ, ਉਹਨੂੰ ਸਾਈਡ ਟਰੈਕ ਕਰਨ ਵਾਸਤੇ। ਕੀ ਕੁਲਦੀਪ ਜੀਰਾ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਨਹੀਂ ਉੱਥੋਂ ਭਜਾਉਣਾ ਚਾਹੀਦਾ, ਉਹਨਾਂ ਨੂੰ ਨਹੀਂ ਮਤਲਬ ਜੇਲ੍ਹਾਂ ਸੁੱਟਣਾ ਚਾਹੀਦਾ? ਕੀ ਉਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੌਜਵਾਨਾਂ ਨੂੰ ਨਸ਼ੇ ਚੋਂ ਨਹੀਂ ਕੱਢਣਾ ਚਾਹੀਦਾ? ਉਹ ਕਹਿਣਾ ਕੀ ਚਾਹੁੰਦੇ ਆ? ਉਹਨਾਂ ਨੂੰ ਕੋਈ ਪਤਾ ਹੈ ਜੀ ਕੀ ਬੋਲ ਰਹੇ ਆ ਉਹ? ਉਹਨਾਂ ਨੂੰ ਪੁੱਛੋ ਵੀ ਜਿਹੜਾ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਇਹ ਮਤਲਬ ਕੋਈ ਮਤਲਬ ਰਾਜਨੀਤੀ ਦੀ ਗੱਲ ਨਹੀਂ ਹੈ, ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ, ਉਹਨਾਂ ਨੂੰ ਸਮਝਾਓ। ਇਹ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਨਹੀਂ ਕਿਹਾ ਕਿ ਮੈਂ ਸੋਨੀਆ ਗਾਂਧੀ ਨੂੰ ਫਾਈਲਾਂ ਭੇਜੀਆਂ? ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਜੀ ਇਹ? ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਅਕਾਲੀ, ਕਾਂਗਰਸ ਔਰ ਬੀਜੇਪੀ ਵਾਲੇ? ਇਹ ਤਾਂ ਬਿਮਾਰੀ ਦੀ ਜੜ੍ਹ ਹੈ ਜੀ। ਇਹਨਾਂ ਨੇ ਤਾਂ ਨਸ਼ੇ ਦੀ ਜੜ੍ਹ ਲਾਈ, ਅਸੀਂ ਜੜ੍ਹ ਪੁੱਟਾਂਗੇ ਉਹ ਜੀ।
ਪੀਲੇ ਪੰਜੇ ਲੈ ਕੇ ਹਾਈ ਕੋਰਟ 'ਚ ਜਿਹੜੀ ਪਾਈ ਗਈ ਪਟੀਸ਼ਨ।
ਕੋਈ ਨਹੀਂ, ਇਹ ਸਾਰਾ ਕੁਝ ਹੋਊਗਾ ਜੀ। ਜਿਹੜੀ ਲੀਗਲ ਹੈ, ਸਾਰਾ ਲੀਗਲ ਪ੍ਰੋਸੀਜਰ ਫੋਲੋ ਕਰਾਂਗੇ। ਜੋ ਮਾਨਯੋਗ ਅਦਾਲਤ ਕਹੇਗੀ, ਉਹਦਾ ਸਨਮਾਨ ਕਰਾਂਗੇ, ਬਟ ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਪੁੱਟਾਂਗੇ, ਇਹ ਪੱਕਾ ਤਹੱਈਆ ਜੀ। ਤੁਸੀਂ ਦੇਖੋ, ਇਹ ਕਿੱਡੀ ਵੱਡੀ ਗੱਲ ਹੈ ਜੀ। ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਆ, ਲੋਕ ਪੁਲਿਸ ਤੇ ਵਿਸ਼ਵਾਸ ਕਰਨ ਲੱਗੇ ਆ। ਪਹਿਲੀ ਵਾਰੀ ਹੋ ਰਿਹਾ ਇਹ। ਉਹਨੇ ਆਪਣੇ ਪੁੱਤ ਨੂੰ ਕਿਹਾ ਨਸ਼ਾ ਕਰਦਾ। ਜਿਹੜਾ ਨਸ਼ਾ ਕਰਦਾ, ਸਾਨੂੰ ਉਹਦੇ ਪੁੱਤ ਨਾਲ ਹਮਦਰਦੀ ਆ, ਉਸ ਬਜ਼ੁਰਗ ਦੇ ਨਾਲ ਹਮਦਰਦੀ ਆ, ਅਸੀਂ ਉਹਦਾ ਇਲਾਜ ਕਰਾਂਗੇ। ਬਟ ਜੇ ਉਹ ਨਸ਼ਾ ਤਸਕਰੀ ਕਰੂਗਾ, ਫਿਰ ਕੋਈ ਹਮਦਰਦੀ ਨਹੀਂ ਉਹਦੇ ਨਾਲ। ਜਦੋਂ ਪਿਓ ਨੂੰ ਹਮਦਰਦੀ ਨਹੀਂ ਹੈ, ਤੁਸੀਂ ਦੇਖੋ ਇਹ
ਡਿਸਕਸ ਕੀਤਾ ਸੀ ਕਿ ਆਪਾਂ ਪਿੰਡ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ, ਲੋਕਾਂ ਦੀ ਸਪੋਰਟ ਲੈਣੀ ਬਹੁਤ ਜ਼ਰੂਰੀ ਹੈ। ਜਿਵੇਂ ਡੀਸੀ ਸਾਹਿਬ ਨੇ ਵੀ ਦੱਸਿਆ ਹੈ ਕਿ ਜਦੋਂ ਤੱਕ ਕੋਈ ਅਸੀਂ ਵੱਡਾ ਯੁੱਧ ਲੜਨਾ ਹੁੰਦਾ, ਉਹਦੇ ਵਿੱਚ ਪਬਲਿਕ ਦੀ ਸਪੋਰਟ ਨਾ ਹੋਵੇ ਤੇ ਉਹ ਯੁੱਧ ਨਹੀਂ ਜਿੱਤਿਆ ਜਾ ਸਕਦਾ। ਅਸੀਂ ਸਾਰਿਆਂ ਨੇ ਅੱਤਵਾਦ ਦਾ ਟਾਈਮ ਵੀ ਵੇਖਿਆ ਹੈ, ਅੱਤਵਾਦ ਦਾ ਕਾਲਾ ਦੌਰ ਵੀ ਵੇਖਿਆ ਹੈ। ਉਹਦੇ ਵਿੱਚ ਵੀ ਜਦੋਂ ਪਬਲਿਕ ਦੀ ਸਪੋਰਟ ਹੋਈ ਸੀ ਤੇ ਪੁਲਿਸ ਉਸ ਤੇ ਨੱਥ ਪਾਉਣ 'ਚ ਕਾਮਯਾਬ ਹੋਈ, ਉਸ ਤੇ ਜਿੱਤ ਪਾਉਣ 'ਚ ਕਾਮਯਾਬ ਹੋਈ ਸੀ। ਸੋ ਇਹਦੇ ਵਿੱਚ ਵੀ ਜਦੋਂ ਸਾਨੂੰ ਪਬਲਿਕ ਦੀ ਸਪੋਰਟ ਮਿਲਣੀ ਸ਼ੁਰੂ ਹੋਊਗੀ, ਨਾਲ ਦੀ ਨਾਲ ਮੈਂ ਬਹੁਤ ਆਸ਼ਵਸਤ ਹਾਂ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਇਸ ਜੰਗ ਵਿੱਚ ਜ਼ਰੂਰ ਜਿੱਤਾਂਗੇ।
ਦਿਨ ਰਾਤ ਲੱਗੇ ਹੋਏ ਹੈ। ਇਹਦੇ ਦੋ ਐਸਪੈਕਟ ਹੈ, ਇੱਕ ਐਨਫੋਰਸਮੈਂਟ ਦਾ ਤੇ ਦੂਜਾ ਜਿਹੜਾ ਸਾਡੇ ਜਵਾਕ ਹੈਗੇ ਜਾਂ ਜਿਹੜਾ ਵਰਗ ਹੈ ਜੋ ਪੀੜਿਤ ਹੈ ਇਸ ਬਿਮਾਰੀ ਤੋਂ ਜਾਂ ਬਿਮਾਰੀ ਕਹਿ ਸਕਦੇ ਹਾਂ, ਉਸ ਨੂੰ ਉਹਦੀ ਹੈਂਡ ਹੋਲਡਿੰਗ ਜਾਂ ਉਹਨੂੰ ਕੰਪੈਸ਼ਨ ਨਾਲ ਕਿ ਇੱਦਾਂ ਇਸ ਤੋਂ ਬਾਹਰ ਕੱਢੀਏ ਤੇ ਉਹਦੇ ਵਾਸਤੇ medicine ਓਟ clinic, de addiction centres, rehab centres, ਸਾਡੀ ਸਾਰੀ ਤਿਆਰੀਆਂ ਪੂਰੀ ਹੈਗੀ। ਤੇ ਨਾਲ ਹੀ ਨਾਲ ਸਾਡੀ ਕੋਸ਼ਿਸ਼ ਹੈਗੀ ਕਿ ਜਿਹੜੇ ਰੀਹੈਬ ਵਿੱਚ ਆਉਂਦੇ ਹੈਗੇ ਜਾਂ ਜੋ ਵੀ ਸਾਨੂੰ ਪਿੰਡਾਂ ਵਿੱਚੋਂ ਵੀ ਫੋਨ ਆ ਰਹੇ ਹੈਗੇ ਕਿ ਜੋ ਕੋਈ ਸਕਿੱਲ ਕੋਰਸ ਕਿੱਤਾ ਕਰਨਾ ਚਾਹੁੰਦੇ ਹੈਗੇ, ਭਾਵੇਂ ਉਹ ਇਲੈਕਟ੍ਰੀਸ਼ੀਅਨ ਦਾ ਕੋਰਸ ਹੋ ਗਿਆ, ਅਸੀਂ ਕੁਕਿੰਗ ਦਾ ਇੱਕ ਕੋਰਸ ਕਰਾਇਆ ਸੀਗਾ, ਹਾਲ ਫਿਲਹਾਲ ਵਿੱਚ ਡੇਅਰੀ ਦਾ ਆਰਸੈਟੀ ਨਾਲ ਆਲਰੇਡੀ ਇੱਕ ਕੋਰਸ ਚੱਲ ਰਿਹਾ ਹੈਗਾ। ਤੇ ਉਹਦੇ ਬਾਅਦ ਕੁਝ ਇਹੋ ਜਿਹੇ ਦੇ ਵੀ ਲੋਕੀ ਆਏ ਹੈ ਜਿਨ੍ਹਾਂ ਨੇ ਕਿਹਾ ਕਿ ਜੀ ਸਾਨੂੰ ਸੈਲਫ EMPLOYMENT ਵਾਸਤੇ ਲੋਨ ਚਾਹੀਦਾ ਹੈਗਾ, ਤਾਂ ਉਹਨਾਂ ਦੀ ਲੋਨਿੰਗ ਕਰਾ ਕੇ ਇੰਟੈਂਟ is ਕਿ ਇੱਕ ਪਾਸੋਂ ਇਸ ਤੋਂ ਬਾਹਰ ਕੱਢਣਾ ਹੈਗਾ, ਦੂਜੇ ਪਾਸੇ ਉਹਨਾਂ ਦੀ ਹੈਂਡ ਹੋਲਡਿੰਗ, ਉਹਨਾਂ ਦੇ ਪਰਿਵਾਰਾਂ ਦੀ ਹੈਂਡ ਹੋਲਡਿੰਗ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਸੈਲਫ EMPLOYMENT ਜਾਂ ਜਿੱਥੇ ਵੀ ਕੁਝ ਰੋਜ਼ਗਾਰ ਦਾ ਜਰੀਆ ਦਿਵਾਣਾ ਹੈਗਾ, ਤਾਂ ਕਿ ਉਹ ਇੱਕ ਕਹਿੰਦੇ ਕਿ ਫੁੱਲਫਿਲਮੈਂਟ ਵਾਲੀ ਜ਼ਿੰਦਗੀ ਜੀ ਸਕਣ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜਾ ਇਹ ਇਨੀਸ਼ੀਏਟਿਵ ਲਾਂਚ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲੜੀ ਵਿੱਚ ਕੱਲ੍ਹ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਸੀ, ਜਿਹੜਾ ਸਮਗਲਰਸ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਅੱਜ ਪਬਲਿਕ ਮੀਟਿੰਗ ਵੀ ਰੱਖੀ ਹੈ ਤਾਂ ਕਿ ਪਬਲਿਕ ਤੋਂ ਵੀ ਅਸੀਂ ਇੱਕ ਵਾਰੀ ਫੀਡਬੈਕ ਲੈ ਸਕੀਏ ਕਿ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਕਿੱਥੇ ਕਿੱਥੇ ਜ਼ਿਆਦਾ ਹੈ, ਕਿੱਥੇ ਕਿੱਥੇ ਠੀਕ ਹੈ। ਸੋ ਉਸ ਹਿਸਾਬ ਨਾਲ ਅਸੀਂ ਆਪਣੀ ਡਿਪਲੋਇਮੈਂਟ ਤੇ ਆਪਣੀ ਜਿਹੜੀ ਸਟ੍ਰੈਟਜੀ ਉਸ ਹਿਸਾਬ ਨਾਲ ਪਲਾਨ ਕਰ ਸਕਦੇ
ਹਾਂ। ਕਿਤੇ ਲੱਗਦਾ ਐਕਸ਼ਨ ਮੋਡ 'ਚ ਆ ਗਈ ਪੁਲਿਸ ਹੈ, ਪਰ ਪਹਿਲਾਂ ਅਵੇਅਰ ਵੀ ਕੀਤਾ ਜਾ ਰਿਹਾ ਤਾਂ ਐਕਸ਼ਨ ਲਿੱਤਾ ਜਾ ਰਿਹਾ।
ਅਵੇਅਰਨੈਸ ਦੇ ਨਾਲ ਨਾਲ ਫੀਡਬੈਕ ਵੀ ਲਈ ਜਾ ਰਹੀ ਹੈ। ਕੱਲ੍ਹ ਜਿਹੜਾ ਕਾਸੋ ਹੋਇਆ ਸੀ, ਉਹਦੇ ਵਿੱਚ ਵੀ ਸਾਨੂੰ ਪਬਲਿਕ ਵੱਲੋਂ ਬੜਾ ਸਪੋਰਟ ਮਿਲਿਆ, ਪਬਲਿਕ ਵੱਲੋਂ ਬੜੀ ਇਨਫੋਰਮੇਸ਼ਨ ਮਿਲੀ। ਪਬਲਿਕ ਨੇ ਰੋਕ ਰੋਕ ਕੇ ਸਾਨੂੰ ਦੱਸਿਆ, ਨਹੀਂ ਤੇ ਅਦਰਵਾਈਜ਼ ਸਾਨੂੰ ਪਬਲਿਕ ਕੋਲ ਜਾਣਾ ਪੈਂਦਾ ਸੀ। ਬਟ ਕੱਲ੍ਹ ਦਾ ਜਿਹੜਾ ਆਪਰੇਸ਼ਨ ਸੀਗਾ, ਉਹਦੇ ਵਿੱਚ ਪਬਲਿਕ ਨੇ ਆ ਕੇ ਸਾਨੂੰ ਦੱਸਿਆ ਕਿ ਇੱਥੇ ਨਸ਼ਾ ਵਿਕਦਾ ਹੈ, ਇਹ ਬੰਦਾ ਨਸ਼ਾ ਵੇਚਦਾ। ਉਹਦੇ ਕਰਕੇ ਤੁਸੀਂ ਦੇਖੋਗੇ ਕੱਲ੍ਹ ਰਿਕਵਰੀਜ਼ ਵੀ ਬਹੁਤ ਚੰਗੀਆਂ ਹੋਈਆਂ।
ਪੀਲਾ ਪੰਜਾ ਵੀ ਜਿਹੜਾ ਚਲਾਇਆ ਗਿਆ, ਉਸ ਨੂੰ ਲੈ ਕੇ ਜਿਹੜਾ ਹਾਈ ਕੋਰਟ ਦੇ ਵਿੱਚ।
ਉਹਦੇ 'ਚ ਤਾਂ ਦੇਖੋ ਜੀ ਬੜਾ ਕਲੀਅਰ ਮੈਸੇਜ ਹੈ ਕਿ ਕੋਈ ਵੀ ਜਿਹੜਾ ਇਲੀਗਲ ਐਕਟੀਵਿਟੀ 'ਚ ਕੰਮ ਕਰੂਗਾ ਤੇ ਇਲੀਗਲ ਕੰਸਟਰਕਸ਼ਨ ਕਰੂਗਾ, ਉਹਦੇ ਖਿਲਾਫ ਬਿਲਕੁਲ ਐਕਟੀਵਿਟੀ ਹੋਊਗੀ, ਐਕਸ਼ਨ ਹੋਊਗਾ ਤੇ ਡਿਮੋਲਿਸ਼ ਹੋਊਗਾ।
ਕਿੰਨੇ ਜ਼ਿਲ੍ਹੇ 'ਚ ਕਿੰਨੀਆਂ ਕੁ ਤੇ ਪੀਲਾ ਪੰਜਾ ਚੱਲਿਆ ਤੇ ਹੋਰ ਕਿੰਨੇ ਕੁ ਦੀ ਲਿਸਟ ਹੈ ਜੀ?
ਹਜੇ ਤੱਕ ਇੱਕ ਤੇ ਚੱਲਿਆ, ਬਾਕੀ ਅਸੀਂ ਸਾਰਿਆਂ ਦੇ ਵੈਰੀਫਾਈ ਕਰ ਰਹੇ ਹਾਂ। ਜਿਵੇਂ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਡਾਇਰੈਕਸ਼ਨਸ ਪਾਸ ਕੀਤੀਆਂ ਗਈਆਂ ਰੈਵਨਿਊ ਆਫੀਸਰਸ ਨੂੰ ਕਿ ਜਿਹੜੇ ਵੀ ਇਲੀਗਲ ਕੰਮ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਵੇ ਤੇ ਜਿਹੜਾ ਵੀ ਕੋਈ ਇਲੀਗਲ ਕੰਸਟਰਕਸ਼ਨ ਹੈਗੀ, ਉਹਨੂੰ ਡਿਮੋਲਿਸ਼ ਕੀਤਾ ਜਾਵੇ।
ਤੇ ਕਿੰਨੀਆਂ ਕੁ ਪ੍ਰਾਪਰਟੀਆਂ ਆਈਆਂ ਸਾਹਮਣੇ?
ਹਜੇ ਜਾਂਚ ਚੱਲ ਰਹੀ ਹੈ, ਸਾਡੇ ਕੋਲ ਹਜੇ ਤੱਕ ਦੋ ਹੋਰ ਹੈਗੀਆਂ ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਕਿ ਇਲੀਗਲੀ ਕੰਸਟਰਕਟਡ ਨੇ। ਸੋ ਉਹਨਾਂ ਤੇ ਕੰਮ ਚੱਲ ਰਿਹਾ ਹੈ। ਜਿਵੇਂ ਹੀ ਸਾਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਮਿਲੂਗਾ ਤੇ ਉਹ ਤੇ ਵੀ ਕਾਰਵਾਈ ਕਰਾਂਗੇ।
ਸਖਤ ਵਾਰਨਿੰਗ ਕੀ ਹੈ ਜੀ ਨਸ਼ਾ?
ਨਸ਼ਾ ਤਸਕਰਾਂ ਨੂੰ ਬੜੀ ਸਿੰਪਲ ਜਿਹੀ ਵਾਰਨਿੰਗ ਹੈ ਜੀ ਕਿ ਜਿਹੜਾ ਇਹ ਕੰਮ ਹੈਗਾ ਉਹਨਾਂ ਨੂੰ ਛੱਡਣਾ ਪੈਣਾ। ਸੋ ਇਹ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਸੀਐਮ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਵਾਸਤੇ ਜ਼ੀਰੋ ਡਰੱਗ ਟੋਲਰੈਂਸ ਹੈ ਕਿ ਡਰੱਗ ਦੀ ਵਿਕਰੀ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਤੇ ਪੰਜਾਬ ਪੁਲਿਸ ਉਸ ਵਾਲੇ ਪਾਸੇ ਕੰਮ ਕਰ ਰਹੀ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਜਿਹੜੀ ਡਰੱਗ ਦੀ ਵਿਕਰੀ ਹੈ ਉਹ ਜ਼ੀਰੋ ਹੋਵੇ।
ਤੇ ਕਿੰਨੀ ਕੁ ਕੱਲ੍ਹ ਮਾਤਰਾ 'ਚ ਬਰਾਮਦ ਹੋਇਆ?
ਕੱਲ੍ਹ ਸਾਡੇ 19 ਪਰਚੇ ਦਰਜ ਹੋਏ ਨੇ ਤੇ ਅਰਾਊਂਡ 7000 ਟੈਬਲੇਟਸ ਰਿਕਵਰ ਹੋਈਆਂ, ਕੁਝ ਕੈਪਸੂਲ ਰਿਕਵਰ ਹੋਏ ਆ, 25 ਟੂ ਵੀਲਰਸ ਰਿਕਵਰ ਹੋਏ ਸੀ, ਦੋ ਫੋਰ ਵੀਲਰਸ ਰਿਕਵਰ ਹੋਏ ਸੀ, ਚਾਰ ਪੀਓ ਅਰੈਸਟ ਕੀਤੇ।